ਸਮਾਣਾ ਸਦਰ ਪੁਲਿਸ ਨੂੰ ਸੂਚਨਾ ਗੁਪਤ ਮਿਲੀ ਕਿ ਕੋਈ ਔਰਤ ਮਿਆਲ ਕਲਾਂ ਅਨਾਜ ਮੰਡੀ ਦੇ ਵਿੱਚ ਅਪ ਨਸ਼ਾ ਵੇਚਣ ਦਾ ਕੰਮ ਕਰ ਰਹੀ ਹੈ, ਜਿਸ ਨੂੰ ਲੈ ਕੇ ਪੁਲਿਸ ਅਧਿਕਾਰੀ ਸਰਬਜੀਤ ਸਿੰਘ ਕੀ ਟੀਮ ਵੱਲੋਂ ਉੱਥੇ ਜਾ ਕੇ ਜਾਂਚ ਕੀਤੀ ਗਈ ਤਾਂ ਇਸ ਔਰਤ ਨੂੰ ਇੱਕ ਗ੍ਰਿਫਤਾਰ ਕੀਤਾ ਹੈ। ਸਮਾਣਾ ਸਦਰ ਦੇ ਇੰਚਾਰਜ ਬਿਕਰਮਜੀਤ ਸਿੰਘ ਜੀ ਨੇ ਜਾਣਕਾਰੀ ਦਿੱਤੀ ਔਰ ਸਮਾਣਾ ਅਦਾਲਤ 'ਚ ਪੇਸ਼ ਕਰਕੇ ਕਥਿਤ ਦੋਸ਼ਣ ਨੂੰ ਪੇਸ਼ ਕਰਨ ਕੇ ਬਾਅਦ ਅਦਾਲਤ ਤੋਂ ਰਿਮਾਂਡ ਦੀ ਮੰਗ ਵੀ ਕੀਤੀ ਜਾਵੇਗੀ। ਜਦ ਇਸ ਔਰਤ ਨਾਲ ਗੱਲਬਾਤ ਕੀਤੀ, ਜਿਹੜੀ ਕਥਿਤ ਔਰਤ ਹੈ, ਇਸ ਦਾ ਕਹਿਣਾ ਹੈ ਕਿ ਮੈਂ ਪਹਿਲੀ ਵਾਰ ਨਸ਼ਾ ਵੇਚਿਆ ਹੈ। ਹੁਣ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ, ਜਿਸ ਕੇ ਬਾਰੇ ਦੇ ਗੱਲਬਾਤ ਕਰਦੇ ਹਾਂ ਥਾਣਾ ਸਦਰ ਦੇ ਇੰਚਾਰਜ ਬਿਕਰਮਜੀਤ ਸਿੰਘ, ਕਿਸ ਤਰ੍ਹਾਂ ਕਾਬੂ ਆਈ ਔਰ ਕਿੰਨਾ ਇਸ ਤੋਂ ਨ- ਜਿਹੜਾ ਨਸ਼ਾ ਬਰਾਮਦ ਹੋਇਆ?
ਇਹ ਜਿਹੜੀ ਮਨਦੀਪ ਕੌਰ ਨਾਂ ਦੀ ਲੇਡੀ ਸੀ, ਇਹਨੂੰ ਅਮਨਦੀਪ ਕੌਰ ਵੀ ਕਹਿੰਦੇ ਆ, ਮਨਦੀਪ ਕੌਰ ਵੀ ਕਹਿੰਦੇ ਆ। ਇਹਦੇ ਹਸਬੈਂਡ ਦਾ ਨਾਂ ਯਾਦਵਿੰਦਰ ਸਿੰਘ ਹੈ, ਮੁਰਾਦਪੁਰੇ ਦੀ ਰਹਿਣ ਵਾਲੀ ਹੈ। ਇਹ ਨਿਆਲ ਕਲਾਂ ਮੰਡੀ ਦੇ ਕੋਲ ਜਿਹੜੀ ਹੈ ਨਸ਼ਾ ਲੈ ਕੇ ਵੇਚਣ ਦੇ ਆੜ ਦੇ ਵਿੱਚ ਬੈਠੀ ਸੀ। ਕਿਸੇ ਖੁਫੀਆ ਇਤਲਾਹ ਮਿਲੀ, ਜਿਹਦੇ ਵਿੱਚ ਸਾਡੇ ਸਰਬਜੀਤ ਸਿੰਘ ਏਐਸਆਈ ਇੱਥੇ ਮੌਕੇ 'ਤੇ ਗਏ, ਉਹਨਾਂ ਨੇ ਇਹਨੂੰ ਕਾਬੂ ਕੀਤਾ ਅਤੇ ਇਹਦੇ ਕੋਲੋਂ ਜਿਹੜਾ ਕਰੀਬ ਅਠਤਾਲੀ ਗ੍ਰਾਮ ਜਿਹੜੀ ਹੈਰੋਇਨ ਜਿਹੜੀ ਹੈ ਬਰਾਮਦ ਹੋਈ। ਇਹਦੇ ਖਿਲਾਫ ਜਿਹੜਾ ਹੈ ਮੁਕੱਦਮਾ ਦਰਜ ਰਜਿਸਟਰ ਕੀਤਾ ਜਾ ਚੁੱਕਿਆ ਅਤੇ ਅੱਜ ਅਦਾਲਤ ਵਿੱਚ ਪੇਸ਼ ਕੀਤੀ ਜਾਵੇਗੀ ਅਤੇ ਅੱਗੇ ਜਿਹੜੀ ਆ ਫਰਦਰ ਕਾਨੂੰਨੀ ਕਾਰਵਾਈ।
ਬਿਕਰਮਜੀਤ ਸਿੰਘ, ਕੋਈ ਇਸਕੇ ਪਿੱਛੇ ਪਹਿਲੇ ਹੀ ਪਰਚੇ हैं ਕੋਈ ਇਸ ਤੇ?
ਇਸ ਦੇ ਪਿੱਛੇ ਪਹਿਲਾਂ ਜਿਹੜੀ ਆ ਉਹਦੀ ਪੜਤਾਲ ਦਾ ਇੱਕ ਵਿਸ਼ਾ ਹੈ।
ਜੀ।
ਰਿਮਾਂਡ ਦੀ ਮੰਗ ਕਰਾਂ।
ਮਨਦੀਪ ਕੌਰ, ਅਮਨਦੀਪ।
ਹਾਂ, ਘਰ ਵਾਲੇ ਦਾ ਨਾਮ?
ਯਾਦਵਿੰਦਰ। ਸਰ, ਪਹਿਲੀ ਵਾਰ ਕੀਤਾ ਸੀ, ਪਹਿਲਾਂ ਨਹੀਂ ਕਦੇ ਕੀਤਾ। ਕੋਈ ਡਰਾਈਵਰ ਸੀ ਜੀ ਗੱਡੀ ਦਾ, ਪਤਾ ਨਹੀਂ ਕੌਣ ਸੀ ਜੀ, ਜਾਣਦੀ ਨਹੀਂ, ਉਹਦਾ ਥਾਂ ਟਿਕਾਣਾ ਨਹੀਂ ਜਾਣਦੀ। ਗਲੀ 'ਚ ਫੜਾਇਆ ਸੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.